ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਫੇਸਬੁੱਕ ਪੇਜ ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਅੱਜ ਦਾ ਵਿਸ਼ਾ ਲੋਕ ਗੀਤ ਸੁਹਾਗ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੁਹਾਗ ਕਿਸ ਨੂੰ ਕਹਿੰਦੇ ਨੇ, ਕਦੋਂ ਗਾਏ ਜਾਂਦੇ ਨੇ ਤੇ ਸੁਹਾਗ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਮਨੋਭਾਵ ਨੇ ਉਹ ਪੇਸ਼ ਕੀਤੇ ਜਾਂਦੇ ਹਨ, ਇਸ ਬਾਰੇ ਜਾਣਕਾਰੀ ਦਾਂਗੀ। ਸੁਹਾਗ ਕਿਸ ਨੂੰ ਕਹਿੰਦੇ ਹਨ? ਸੁਹਾਗ ਵਿਆਹ ਦੇ ਦਿਨਾਂ ਦੇ ਵਿੱਚ ਕੁੜੀ ਦੇ ਘਰ ਇਸਤਰੀਆਂ ਵੱਲੋਂ ਗਾਏ ਜਾਂਦੇ ਲੋਕ ਗੀਤ ਨੂੰ ਸੁਹਾਗ ਕਹਿੰਦੇ ਹਨ। ਜਦੋਂ ਕੁੜੀ ਦਾ ਵਿਆਹ ਧਰ ਦਿੱਤਾ ਜਾਂਦਾ ਹੈ, ਆਂਢ ਗੁਆਂਢ ਦੀਆਂ ਰਿਸ਼ਤੇਦਾਰਾਂ ਦੀਆਂ ਇਸਤਰੀਆਂ ਇਕੱਠੀਆਂ ਹੋ ਕੇ ਲੋਕ ਗੀਤ ਗਾਉਂਦੀਆਂ ਨੇ। ਉਹ ਲੋਕ ਗੀਤਾਂ ਨੂੰ ਜਿਹੜਾ ਹੈ ਸੁਹਾਗ ਕਿਹਾ ਜਾਂਦਾ ਹੈ। ਇਹ ਲੋਕ ਗੀਤ ਵਿਆਹੀ ਜਾਣ ਵਾਲੀ ਕੁੜੀ ਦੇ ਮਨੋਭਾਵਾਂ, ਸੋਹਣੇ ਵਰ ਅਤੇ ਚੰਗੇ ਘਰ ਦੀ ਲੋਚਾ। ਇਸ ਗੀਤ ਦੇ ਵਿੱਚ, ਲੋਕ ਗੀਤਾਂ ਦੇ ਵਿੱਚ ਕੁੜੀ ਦੇ ਜਿਹੜੇ ਹੈ ਸੋਹਣੇ ਵਰ ਅਤੇ ਚੰਗੇ ਘਰ ਦੀ ਇੱਛਾ ਦੇ ਭਾਵਾਂ ਨੂੰ ਅਤੇ ਪੇਕੇ ਅਤੇ ਸਹੁਰੇ ਘਰ ਨਾਲ ਇੱਕ ਰਸ ਵਿਆਹੁਤਾ ਜ਼ਿੰਦਗੀ ਦੀ ਕਲਪਨਾ, ਮਾਪਿਆਂ ਦਾ ਘਰ ਛੱਡ ਕੇ ਜਾਣ ਦੇ ਉਦਰੇਵੇਂ ਆਦਿ ਦੇ ਭਾਵਾਂ ਦਾ ਪ੍ਰਗਟਾਵਾ ਕਰਦੇ ਹਨ। ਮਤਲਬ ਜਿਹੜੇ ਸੁਹਾਗ ਨੇ ਉਹਨਾਂ ਵਿੱਚ ਕੁੜੀ ਦੇ ਮਨੋਭਾਵ ਅਤੇ ਆਪਣੇ ਮਾਪਿਆਂ ਦਾ ਘਰ, ਜਿੱਥੇ ਉਹ ਬੜੇ ਲਾਡਾਂ ਨਾਲ ਪਲੀ ਹੈ, ਉਸ ਘਰ ਨੂੰ ਛੱਡ ਕੇ ਜਾਣ ਦੀ ਉਦਾਸੀ ਨੂੰ ਪੇਸ਼ ਕੀਤਾ ਜਾਂਦਾ ਹੈ। ਬਹੁਤੇ ਸੁਹਾਗ ਧੀ ਵੱਲੋਂ ਆਪਣੇ ਬਾਪ ਨੂੰ ਸੰਬੋਧਨ ਹਨ। ਬਾਬਲ ਦੇ ਲਈ ਧੀ ਦਾ ਵਿਆਹ ਧਰਮ ਦਾ ਕਾਰਜ ਹੁੰਦਾ ਹੈ। ਸੁਹਾਗ ਜਿਹੜੇ ਨੇ ਜ਼ਿਆਦਾਤਰ ਆਪਣੇ ਬਾਬਲ ਜਾਂ ਬਾਪ ਨੂੰ ਸੰਬੋਧਨ ਕਰਕੇ ਧੀ ਵੱਲੋਂ ਗਾਏ ਜਾਂਦੇ ਹਨ। ਸੁਹਾਗ ਦੇ ਗੀਤ ਭਾਵ ਅਤੇ ਬਣਤਰ ਪੱਖੋਂ ਸਰਲ ਹਨ। ਇਹਨਾਂ ਵਿੱਚ ਦੁਹਰਾਓ, ਪ੍ਰਕਿਰਤੀ ਦੀਆਂ ਨਿਰਮਲ ਛੂਹਾਂ ਅਤੇ ਗਾਉਣ ਦੇ ਲਈ ਲੈਅ ਅਤੇ ਰਵਾਨਗੀ ਹੈ। ਭਾਵ ਜਿਹੜੇ ਸੁਹਾਗ ਨੇ ਇਹ ਗਾਏ ਜਾ ਸਕਦੇ ਨੇ, ਇਹਨਾਂ ਵਿੱਚ ਇੱਕ ਸੰਗੀਤਕ ਲੈਅ ਹੈ, ਦੁਹਰਾਓ ਹੈ, ਇੱਕ ਲੈਅ ਹੈ, ਜਿਸ ਕਰਕੇ ਇਹਨਾਂ ਨੂੰ ਗਾਇਆ ਜਾ ਸਕਦਾ ਹੈ। ਕੁਝ ਸੁਹਾਗ ਦੀਆਂ ਉਦਾਹਰਨਾਂ ਆਪਾਂ ਕਰਦੇ ਹਾਂ। ਬੇਟੀ ਚੰਨਣ ਦੇ ਓਹਲੇ ਓਹਲੇ ਕਿਉਂ ਖੜ੍ਹੀ, ਮੈਂ ਤਾਂ ਖੜ੍ਹੀ ਸਾਂ ਬਾਬਲ ਜੀ ਦੇ ਬਾਰ, ਬਾਬਲ ਵਰ ਲੋੜੀਏ। ਇੱਕ ਹੋਰ ਸੁਹਾਗ, ਹਰੀਏ ਨੀ ਰਸ ਭਰੀਏ ਖਜੂਰੇ, ਕਿਨ ਦਿੱਤਾ ਏਡੀ ਦੂਰ ਏ, ਬਾਬਲ ਮੇਰਾ ਦੇਸਾਂ ਦਾ ਰਾਜਾ, ਉਸ ਦਿੱਤਾ ਏਡੀ ਦੂਰ ਏ। ਧੀ ਆਪਣੇ ਬਾਬਲ ਦੇ ਬਾਰੇ ਦੱਸ ਰਹੀ ਹੈ ਕਿ ਉਸਦੇ ਬਾਪ ਨੇ ਉਸ ਨੂੰ ਇੰਨੀ ਦੂਰ ਵਿਆਹਿਆ ਹੈ। ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲ ਅਸਾਂ ਉੱਡ ਜਾਣਾ, ਸਾਡੀ ਲੰਬੀ ਉਡਾਰੀ ਵੇ, ਬਾਬਲ ਕਿਹੜੇ ਦੇਸ਼ ਜਾਣਾ।
ਨਿੱਕੀ ਜਿਹੀ ਸੂਈ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਤੂੰ ਕਿਉਂ ਬੀਬਾ ਰੋ ਰਹੀ ਏਂ? ਨਿਵੇ ਪਹਾੜ ਤੇ ਪਰਬਤ, ਹੋਰ ਨਿਵਿਆ ਨਾ ਕੋਈ। ਨਿਵਿਆ ਮਤਲਬ ਝੁਕਣਾ। ਨਿਵਿਆ ਲਾਡੋ ਦਾ ਬਾਬਲ, ਜਿਹਨੇ ਬੇਟੀ ਵਿਆਹੀ। ਸੋ ਇਸ ਤਰ੍ਹਾਂ ਕੁਝ ਸੁਹਾਗ ਜਿਹੜੇ ਨੇ, ਉਹਨਾਂ ਦੀਆਂ ਕੁਝ ਇੱਕ ਸਤਰਾਂ ਜਿਹੜੀਆਂ ਨੇ ਮੈਂ ਤੁਹਾਨੂੰ ਦੱਸੀਆਂ ਨੇ, ਜਿਹੜੇ ਕਿ ਅਸੀਂ ਸੁਹਾਗ ਜੋ ਕਿ ਅਸੀਂ ਭੁੱਲਦੇ ਜਾ ਰਹੇ ਹਾਂ, ਵਿਸਰਦੇ ਜਾ ਰਹੇ ਹਾਂ। ਅੱਜ ਵਿਆਹ ਤੋਂ ਪਹਿਲਾਂ ਬਹੁਤ ਹੀ ਘੱਟ ਘਰਾਂ 'ਚ ਸੁਹਾਗ ਗਾਏ ਜਾਂਦੇ ਨੇ। ਇਸ ਕਰਕੇ ਮੈਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਭੁੱਲੀਆਂ ਵਿਸਰੀਆਂ ਚੀਜ਼ਾਂ ਜਿਹੜੀਆਂ ਹੈ ਉਹ ਕਰਵਾਉਣ ਦੀ ਕੋਸ਼ਿਸ਼ ਕਰਾਂਗੀ। ਕਿਰਪਾ ਕਰਕੇ ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।